ਸ਼੍ਰੀ ਅਕਾਲ ਬਾਈ ਜੀ।
ਕਿੱਦਾਂ, ਠੀਕ ਜੀ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਨਾਮ ਜੀ?
ਨਾਮ ਸਰਦਾਰ ਬਲਦੇਵ ਸਿੰਘ ਵਪਾਰੀ, ਪਿੰਡ ਸੁਰ ਸਿੰਘ।
ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
9988323037।
ਠੀਕ ਹੈ ਜੀ। ਤੇ ਇਹ ਨੀਲੀ ਰਾਵੀ ਦੀ ਕੱਟੀ ਆ ਗਈ ਨਾ?
ਹਾਂਜੀ।
ਬਾਈ, ਕਿੰਨਵਾਂ ਸੂਆ ਹੋਊਗੀ?
ਇਹ ਬਾਈ ਜੀ ਤੀਜਾ ਸੂਆ ਜੀ।
ਠੀਕ ਆ। ਤੇ ਮੌਕੇ ਦਾ ਦੁੱਧ ਕਿੰਨਾ ਹੋਊ ਜਾਂ ਬੌਲਾ?
ਮੌਕੇ ਤੇ 12 ਲੀਟਰ, ਪਰ ਆਪਾਂ 11 ਦੱਸ ਕੇ।
ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
ਇਹਨੂੰ ਸੂਈ ਨੂੰ 10 ਦਿਨ ਹੋ ਗਏ।
10 ਦਿਨ ਹੋ ਗਏ, ਦੁੱਧ ਬਣ ਗਿਆ ਜੀ। ਲਓ ਜੀ, 12 ਕਿਲੋ ਦੁੱਧ ਦੱਸਦੇ ਆ। ਆਨਲਾਈਨ ਜਿਹੜੇ ਵੀ ਭੈਣ ਭਰਾ ਨੇ ਮੰਗਵਾਉਣੀ ਆ, ਉਹ 11 ਤੇ ਮੰਗਾਵੇ।
ਹਾਂਜੀ, 11।
ਠੀਕ ਆ। ਲਓ ਸੱਜਣੋ, ਬਿੱਲੀ ਮਣਕੀ ਅੱਖ ਆ, ਬੋਲੀ ਮੱਝ ਆ ਗਈ। ਪਿਛਲੇ ਖੁਰ ਧੋਤੇ ਆ, ਅਗਲੀ ਸਾਈਡ ਨੂੰ ਤੇ ਪਿਛਲੀ ਸਾਈਡ ਨੂੰ ਬਰਾਬਰ ਦਾ ਹੀ ਲੇਵਾ ਸੱਜਣੋ, ਬਿਲਕੁਲ ਚੌਰਸ ਲੇਵਾ ਤੇ ਨੋਕ ਵਾਲਾ ਥਣ ਲੱਗਾ। ਇਹ ਚਵਾਈ ਚੁਈ ਬਿਲਕੁਲ ਚੰਗੀ ਹੋ ਗਈ ਸੱਜਣੋ। ਜਿਵੇਂ ਫਿਰੋਜ਼ਪੁਰੀ ਮੈਂਹ ਨੂੰ ਧੂਮੀ ਪੂਛ ਹੁੰਦੀ ਸੱਜਣੋ, ਇਸ ਟਾਈਪ ਦੇ ਵਿੱਚ ਆ ਗਈ ਆ। ਤੇ ਬਾਕੀ ਇਹ ਕਿ ਅਗਲੇ ਖੁਰ ਤੇ ਟੇਢਾ ਕੱਟ ਰਹਿ ਗਿਆ। ਕੱਟੀ ਮਗਰ ਵੇਖ ਸਕਦੇ ਜੇ, ਸਰਕਾਰੀ ਸਾਨ੍ਹ ਦੀ ਹੋਊਗੀ ਸੱਜਣੋ। ਬਿਲਕੁਲ ਕੱਟੀ ਬਹੁਤ ਸੋਹਣੀ ਆਈ ਆ। ਤੇ ਬਾਈ ਜੀ ਦੀ ਕੀਮਤ?
ਇਹਦਾ ਵੀਰ ਜੀ 1.20 ਮੰਗਦੇ ਜੀ।
1 ਲੱਖ 20?
ਹਾਂਜੀ।
ਤੇ ਪਿਆਰ ਮੁਹੱਬਤ ਕਰਕੇ ਆਪਾਂ ਕਿੰਨੇ ਦੀ ਦੇ ਦੇਣੀ ਆ? ਛੋਟ ਛੱਪਾ ਕਰਨਾ?
ਛੱਡ ਦਾਂਗੇ।
ਹਾਂਜੀ?
2000 ਛੱਡ ਦਾਂਗੇ।
ਦੋ ਛੱਡ ਦਈਏ?
ਹਾਂਜੀ।
11 ਨਾ ਛੱਡੀਏ?
ਚਲੋ ਕੋਈ ਨਹੀਂ, ਮੌਕੇ ਤੇ ਕਰ ਲਾਂਗੇ।
ਪੰਜ ਛੱਡ ਦਿਓ ਯਾਰ, 15 ਦੀ ਹਾਂ ਨਾ ਦੇ ਦਿਓ। ਇੱਕ 100 200 ਛੋਟ ਹੀ ਕਰਨੀ ਆਪਾਂ।
ਠੀਕ ਹੈ ਕੋਈ।
ਉਹ ਚੋਂ ਕੋਈ ਜ਼ਿਆਦਾ ਨਹੀਂ ਮਾਣ ਪਿਆਰ। ਤੇ ਮਗਰੋਂ ਲੇਵਾ ਵਿਖਾ ਦੀਂ ਲਾ ਕੇ ਕਰਾਂ। ਲਓ ਸੱਜਣੋ, ਲੇਵੇ ਦੀ ਬਣਤਰ ਵੇਖੋ ਤੇ ਬਹੁਤ ਸੋਹਣੀ ਮੈਂਹ ਆ। ਉਮੀਦ ਕਰਦੇ ਤੁਹਾਡੇ ਜ਼ਰੂਰ ਮਨ ਨੂੰ ਲੱਗੂਗੀ ਇਹ। ਦੂਜੇ ਨੰਬਰ ਤੇ ਆ ਗਈ ਸੂਈ ਸਵਾਈ, 9 ਕਿਲੋ ਦੁੱਧ ਇਹਦੇ ਕੋਲ।
9 ਕਿਲੋ ਦੁੱਧ ਵੀਰ ਜੀ, ਡੇਢ ਮਹੀਨਾ ਸੂਈ ਨੂੰ ਹੋਇਆ ਜੀ।
ਡੇਢ ਮਹੀਨਾ ਆ ਗਿਆ ਸੱਜਣੋ, ਕੱਟਾ।
ਮਗਰਲੇ ਥਣ ਚ ਧਾਰਾਂ ਆਉਂਦੀਆਂ ਨੇ, ਪਰ ਆਪਾਂ ਤਿੱਲੜ ਦੱਸ ਕੇ ਦੇਣੀ।
ਹਾਂ, ਘੱਟ ਆ।
ਹਾਂਜੀ।
ਲਓ ਸੱਜਣੋ, ਮਗਰਲੇ ਥਣ 'ਚ ਧਾਰਾਂ ਘੱਟ ਆ, ਤਿੱਲੜ ਮੰਨ ਕੇ ਕੋਈ ਭੈਣ ਭਰਾ ਸੌਦਾ ਕਰਿਓ। ਆ ਕੱਟੂ ਮਗਰ ਸੱਜਣੋ। ਲਓ ਜੀ, ਲਾਇਓ ਜੀ, ਮੋੜ ਲਿਓ। ਵਜਨ ਵੱਟਾ ਸੱਜਣੋ ਬਹੁਤ ਚੰਗਾ ਜੇ, ਵਜਨ ਵੱਟੇ ਦੀ ਵੱਡੀ ਮੈਂਹ ਜੇ, ਛੋਟੀ ਨਹੀਂ ਜੇ ਮੈਂਹ ਦਾ ਵਜਨ। ਰਾਜੀ ਬਾਜੀ ਪੂਰੀ ਜੇ। ਲਓ ਜੀ। ਤੇ ਬਾਈ ਜੀ ਦਾ ਰੇਟ?
ਇਹਦਾ ਰੇਟ ਵੀਰ ਜੀ 85,000 ਕਰਦੇ ਜੀ।
85?
ਹਾਂਜੀ।
80 ਦੇ ਦਾਂਗੇ?
ਦੇ ਦਾਂਗੇ, ਛੱਡ ਦਾਂਗੇ।
ਠੀਕ ਹੈ।
80 ਲਾਸਟ।
ਠੀਕ ਹੈ ਜੀ। ਆ ਤੀਜੇ ਨੰਬਰ ਤੇ ਮੈਂਹ ਗੱਭਣ ਆ ਗਈ।
ਹਾਂਜੀ, ਦੂਜਾ ਸੂਆ ਵੀਰ ਜੀ ਸੂਣੀ ਜੇ।
ਤੇ ਬਾਈ ਦਿਨ ਕਿੰਨੇ ਪ੍ਰੋਪਰ ਰਹਿ ਗਏ ਨੇ?
ਇਹਨੇ ਵੀਰ ਜੀ 15 ਦਿਨ ਲੈ ਜਾਣੇ।
15 ਦਿਨ ਅਜੇ ਲੈ ਜਾਣੇ, ਹਨਾ?
ਹਾਂਜੀ।
ਕਿੰਨਾ ਕੁ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨਾਂ ਵੀਰ ਜੀ 12 ਲੀਟਰ ਪਹਿਲਣ ਨੇ ਦੁੱਧ ਕੱਢਿਆ।
12 ਕਿਲੋ ਪਹਿਲਣ ਨੇ।
ਹਾਂਜੀ।
ਐਤਕੀਂ ਫਿਰ 12, 13, 14 ਕਿਲੋ ਨਹੀਂ ਛੱਡਦੀ, ਹਨਾ?
14 ਕਿਲੋ।
ਲਓ ਸੱਜਣੋ, ਲੈ ਲਿਓ, ਘੁਮਾ ਲਓ। ਸਿੰਗੀ ਸੁੰਗੀ ਸੱਜਣੋ ਬਹੁਤ ਸੋਹਣੀ ਲੱਗੀ ਆ।
ਸੀਲ ਸਵਾਈ ਬੜੀ ਹੈ।
ਨਿੱਕੀ ਗੋਲ ਸਿੰਗੀ ਆ ਤੇ ਕਾਲੀ ਸ਼ਾਹੀ ਦੀ ਆ, ਰਾਜੀ ਬਾਜੀ ਆ, ਫੁੱਲ ਆ, ਮੈਂਹ ਵੱਡੀ ਆ। ਲਓ ਜੀ, ਲਓ ਜੀ।
ਲਓ ਜੀ, ਤੇ ਲੇਵੇ ਆ ਬਿਲਕੁਲ ਬੈਕਗ੍ਰਾਉਂਡ ਸੱਜਣੋ ਪੂਰੀ ਤਿਆਰ ਕਰਨ ਦੀ ਆ, ਤਿਆਰ ਕਰਕੇ ਹੀ ਫੇਰ ਹੀ ਸੂਗੀ ਕਰਮ ਵਾਲੀ। ਦਿਨ 15 ਰਹਿ ਗਏ ਸੂਣ ਦੇ ਵਿੱਚ।
ਹਾਂਜੀ, 15 ਦਿਨ ਖੜਦੀ ਜੀ।
ਠੀਕ ਆ। ਤੇ ਬਾਈ ਜੀ ਦਾ ਰੇਟ ਕਿੰਨੇ ਦੀ ਆਪਾਂ?
ਇਹਦਾ ਵਿੱਚ 1.18 ਕਰਦੇ ਜੀ।
1.18।
ਹਾਂਜੀ।
ਕਿੰਨੇ ਦੀ ਦੇ ਦੇਣੀ ਆਪਾਂ?
ਲਾਸਟ ਵਿੱਚ 1.15 ਦੇ ਦੇਣੀ ਆਪਾਂ।
1 ਲੱਖ 15 ਦੀ।
ਹਾਂਜੀ।
ਚੌਥੇ ਨੰਬਰ ਵਾਲੀ ਖੁੱਲ ਗਈ ਜੀ। ਸੱਜਣੋ, ਆਹ ਤੇ ਮੈਂ ਕਿੰਨਾ ਕੁ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨਾਂ ਵਿੱਚ 18 ਲੀਟਰ ਦਾ ਰਿਕਾਰਡ ਦੱਸਿਆ ਜੀ ਆਪਾਂ।
18 ਕਿਲੋ ਦਾ।
ਹਾਂਜੀ।
ਸੂਆਰ ਕੀ ਕਿੰਨਵਾਂ ਸੂਣੀ?
ਸੂਆ ਤੀਜਾ।
ਤੀਸਰਾ।
ਹਾਂਜੀ।
ਲਓ ਸੱਜਣੋ, 18 ਕਿਲੋ ਦਾ ਰਿਕਾਰਡ ਦੱਸਿਆ ਕਰਮ ਵਾਲੀ ਦਾ। ਦਿਨ ਕਿੰਨੇ ਰਹਿ ਗਏ?
ਇਹਦੇ ਵਿੱਚ 5-7 ਦਿਨ ਖੜਦੀ ਜੀ।
5 ਲੈ ਜੇ, 8 ਦਾ, 8 ਦਿਨ ਤੇ ਖੁੱਲੇ ਡੁੱਲੇ ਲੈ ਜਾਣੇ ਹਨਾ।
7, ਹਾਂਜੀ, 8 ਦਿਨ ਖੁੱਲੇ ਡੁੱਲੇ ਖੜ ਸਕਦੇ।
ਲੈ ਆਓ ਬਾਈ, ਲੈ ਆਓ, ਘੁਮਾ ਲਿਓ। 8 ਦਿਨ ਸੱਜਣੋ ਬਿਲਕੁਲ ਖੁੱਲੇ ਡੁੱਲੇ ਖੜ ਸਕਦੀ ਬੜੇ ਆਰਾਮ ਨਾਲ, ਕਿਉਂਕਿ ਮੈਂਹ ਚੰਗੀ ਆ, ਵੱਡੀ ਆ, ਵਜਨ ਵੱਟੇ ਵਾਲੀ ਆ, ਛੋਟੀ ਨਹੀਂ ਆ। ਲਓ ਜੀ, ਤੇ ਇਹਦੀ ਕੀਮਤ ਬਾਈ ਜੀ?
ਇਹਦਾ ਵੀ ਜੀ 1.55 ਕਰਦੇ ਜੀ।
ਡੇਢ ਦੀ ਦੇ ਦਾਂਗੇ ਹਨਾ।
ਹਾਂਜੀ।
ਸੱਜਣੋ, 1.5 ਲੱਖ ਦੀ ਇਹ ਮੈਂਹ ਮਿਲ ਜੂਗੀ, ਪਹੁੰਚਣਾ ਪਊਗਾ, ਨਗਰ ਸੁਰ ਸਿੰਘ ਆ ਗਿਆ ਹਨਾ।
ਹਾਂਜੀ, ਨਗਰ ਸੁਰ।
ਤੇ ਬਿਲਕੁਲ ਮਹੀਆਂ ਚੰਗੀਆਂ ਸੱਜਣੋ, ਜਾਇਜ਼ ਕੀਮਤ ਵੀ, ਜਿਹੜੇ ਹਿਸਾਬ ਨਾਲ ਬਾਹਰ ਪਸ਼ੂ ਆ। ਤੁਸੀਂ ਆਪਣੀ ਖਰੀਦਦਾਰੀ ਕਰਿਓ ਤਸੱਲੀ ਕਰਕੇ। ਧੰਨਵਾਦ ਸਾਰਿਆਂ ਦਾ।